ਇਹ ਸਟ ਹਾਂਜੀ ਅ ਆਈ ਦੀ ਪ੍ਰੈਸ ਕਾਨਫਰੰਸ ਜਿਹੜੀ ਹੈਗੀ ਹੈ ਇਹ ਇੱਕ ਕਾਰ ਚੋਰ ਗਿਰੋਹ ਦੇ ਰਿਗਾਰਡਿੰਗ ਹੈ ਜਿਹੜਾ ਕਿ ਕਰੀਬ ਪਿਛਲੇ 14-15 ਸਾਲ ਤੋਂ ਐਕਟਿਵ ਸੀਗਾ ਇਹ ਇੰਟਰਨੈਸ਼ਨਲ ਜਿਹੜੀ ਲਗਜ਼ਰੀ ਕਾਰਸ ਹੈਗੀਆਂ ਮжоਰਿਟੀ ਇਹਨਾਂ ਦਾ ਟਾਰਗੇਟ ਹੁੰਦਾ ਸੀ ਲਗਜ਼ਰੀ ਕਾਰਸ ਜਿਹੜੀਆਂ ਅਸੀਂ ਉਹਨੂੰ ਚੋਰੀ ਕਰਦੇ ਸੀਗੇ ਇਹ ਬਿਲਕੁਲ ਇੱਕ ਇੰਟਰਨੈਸ਼ਨਲ ਲੈਵਲ ਤੇ ਨੈਟਵਰਕ ਜਿਹੜਾ ਬਣਿਆ ਹੋਇਆ ਹੈ ਇਹਨਾਂ ਦਾ ਆ ਇਹ ਚ ਜਿਹੜੇ ਇਹਦਾ ਮਾਸਟਰਮਾਈਂਡ ਅਮਿਤ ਪੁੱਤਰ ਕਰਨ ਸਿੰਘ ਜਿਹੜਾ ਹੈਗਾ ਇਹ ਰਹਿਣ ਵਾਲਾ ਰੋहतक ਹਰਿਆਣਾ ਦਾ ਉਹਨੂੰ ਮੋਹਾਲੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਨਾਲ ਉਹਦਾ ਇੱਕ ਸਾਥੀ ਹੈ ਰਮੇਸ਼ ਇਹ ਵੀ ਰੋहतक ਹਰਿਆਣਾ ਦਾ ਰਹਿਣ ਵਾਲਾ ਇਹਨੂੰ ਵੀ ਅਰੈਸਟ ਕਰ ਲਿਆ ਗਿਆ ਇਹਦੇ ਵਿੱਚ ਇਹ ਕਾਰ ਇੱਕ ਚੋਰੀ ਦੀ ਕਾਰ ਜਿਹੜੀ ਸੀਗੀ ਉਹਨੂੰ ਸੇਲ ਕਰਨ ਆਏ ਸੀਗੇ ਇੱਥੇ ਮੋਹਾਲੀ ਦੇ ਵਿੱਚ ਜਿਹੜਾ ਪਰਚੇਜ਼ਰ ਸੀਗਾ ਉਹਨੂੰ ਸ਼ੱਕ ਹੋਇਆ ਜਿਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਤੇ ਜਿਹਦੇ ਬੇਸਿਸ ਤੇ ਅਸੀਂ ਸਾਰੀ ਇਹ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ ਦਿ ਇਨਵੈਸਟੀਗੇਸ਼ਨ ਅੱਗੇ ਚਲਦੇ ਚਲਦੇ ਬਹੁਤ ਵੱਡਾ ਇੱਕ ਜਿਹੜਾ ਗਰੋਅ ਹੈ ਟਰੇਸ ਹੋਇਆ ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗੇ ਕਿ ਇੱਕ ਜਿਹੜੀ ਕੋਈ ਟੋਟਲ ਲਾਸ ਗੱਡੀ ਹੁੰਦੀ ਸੀ ਐਕਸੀਡੈਂਟ ਦੇ ਵਿੱਚ ਉਹਨੂੰ ਖਰੀਦ ਲੈਂਦੇ ਸੀਗੇ ਉਹਨੂੰ ਖਰੀਦ ਕੇ ਉਹਦੇ ਜਿਹੜੇ ਵੀ ਕ੍ਰੀਡੈਂਸ਼ੀਅਲ ਸੀਗੇ ਉਹਦਾ ਗੱਡੀ ਦਾ ਨੰਬਰ ਚੈਸੀ ਨੰਬਰ ਇੰਜਨ ਨੰਬਰ ਉਹ ਸੇਮ ਮਾਡਲ ਦੀ ਚੋਰੀ ਦੀ ਗੱਡੀ ਦੇ ਉੱਤੇ ਲਗਾ ਲੈਂਦੇ ਸੀਗੇ ਉਹ ਲਗਾਨ ਤੋਂ ਬਾਅਦ ਫਿਰ ਉਹ ਜਾਂ ਤਾਂ ਸਿੱਧੇ ਤੌਰ ਤੇ ਮੋਸਟਲੀ ਨਾਰਥ ਨਾਰਥ-ਈਸਟਰਨ ਸਟੇਟਸ ਵੇਚਦੇ ਸੀਗੇ ਨਾਰਥ-ਈਸਟਰਨ ਸਟੇਟਸ ਦੇ ਵੇਚਦੇ ਸੀਗੇ ਜਾਂ ਵਿਰੋਧੀ ਐਨਓਸੀ ਕਟਾ ਕੇ ਉਹ ਤੋਂ ਬਾਅਦ ਨਾਰਥ-ਈਸਟ ਸਟੇਟ ਤੇ ਵੇਚਦੇ ਸੀਗੇ ਸਾਡੇ ਇਹ ਵੀ ਧਿਆਨ ਚ ਆਇਆ ਕਿ ਇਹ ਗੱਡੀਆਂ ਨਾਰਥ-ਈਸਟ ਸਟੇਟ ਤੋਂ ਵੀ ਅੱਗੇ ਕਈ ਵਾਰ ਮਿਆਂਮਾਰ ਵਗੈਰਾ ਵਾਲੇ ਪਾਸੇ ਵੀ ਮਤਲਬ ਕ੍ਰਾਸ ਬਾਰਡਰ ਵੀ ਇਹ ਗੱਡੀਆਂ ਜਿਹੜੀਆਂ ਹੈਗੀਆਂ ਵੇਚੀਆਂ ਜਾਂਦੀਆਂ ਸੀ ਹੁਣ ਤੱਕ ਦੀ ਸਾਡੀ ਪੁੱਛਗਿੱਛ ਦੇ ਦੌਰਾਨ ਕਰੀਬ 400 ਤੋਂ ਵੱਧ ਗੱਡੀਆਂ ਪਿਛਲੇ 10 ਤੋਂ 15 ਸਾਲਾਂ ਦੇ ਵਿੱਚ ਇਹਨਾਂ ਨੇ ਚੋਰੀ ਕਰਕੇ ਨਾਰਥ-ਈਸਟ ਜਾਂ ਕ੍ਰਾਸ ਬਾਰਡਰ ਜਿਹੜੀਆਂ ਹੈਗੀਆਂ ਭੇਜੀਆਂ ਨੇ ਸਾਨੂੰ ਇਹਨਾਂ ਦੇ ਵਿੱਚੋਂ ਕਰੀਬ 77 ਗੱਡੀਆਂ ਇਸ ਟਾਈਮ ਤੇ ਆਲਰੇਡੀ ਆਈਡੈਂਟੀਫਾਈ ਹੋ ਚੁੱਕੀਆਂ ਜਿਨ੍ਹਾਂ ਦੀ ਰਿਕਵਰੀ ਇਸ ਟਾਈਮ ਤੇ ਚੱਲ ਰਹੀ ਹੈ ਉਹਨਾਂ ਚੋਂ ਨੌ ਲਗਜ਼ਰੀ ਗੱਡੀਆਂ ਜਿਹੜੀਆਂ ਰਿਕਵਰ ਹੋਈਆਂ ਨੇ ਉਹ ਸਾਡੇ ਕੋਲ ਇੱਥੇ ਹੁਣ ਇਸ ਟਾਈਮ ਤੇ ਆਲਰੇਡੀ ਰਿਕਵਰ ਹੋ ਚੁੱਕੀਆਂ ਨੇ ਉਹਦੇ ਵਿੱਚ ਪੰਜ ਫੋਰਚੂਨਰ ਕਾਰ, ਦੋ ਇਨੋਵਾ ਕ੍ਰਿਸਟਾ, ਇੱਕ ਕਰੇਟਾ ਤੇ ਇੱਕ ਬ੍ਰਿਜ਼ਾ ਜਿਹੜੀ ਕਾਰ ਹੈ ਉਹ ਆਲਰੇਡੀ ਰਿਕਵਰਡ ਅ ਇਹ ਜਿਹੜੇ ਦੋ ਬੰਦੇ ਫੜੇ ਗਏ ਨੇ ਇਹਨਾਂ ਦੇ ਉੱਤੇ ਪਹਿਲਾਂ ਹੀ 20 25 25 ਮਕਦਮੇ ਦਰਜ ਹੈ ਤਾਂ ਇਹਨਾਂ ਦਾ ਕ੍ਰਿਮినਲ ਬੜਾ ਮੇਜਰ ਬੈਕਗ੍ਰਾਉਂਡ ਹੈ ਤੇ ਵੱਖ-ਵੱਖ ਸਟੇਟਸ ਦੇ ਵਿੱਚ ਇਹ ਮਕਦਮੇ ਦਰਜ ਹੈ ਜਿਹੜਾ ਇਹ ਅਮਿਤ ਹੈ ਇਹਨੂੰ ਇੰਟਰਨੈਸ਼ਨਲ 에ਰਪੋਰਟ ਤੋਂ ਉੱਥੋਂ ਅਸੀਂ ਟੀਮ ਆਪਣੀ ਲਈ ਹੋਈ ਸੀ ਉੱਥੋਂ 에ਰਪੋਰਟ ਤੋਂ ਅਰੈਸਟ ਕੀਤਾ ਗਿਆ ਇਹਨੂੰ ਤੇ ਇਹ ਫਰਦਰ ਸਾਰਾ ਜਿਹੜਾ ਗਿਰੋ ਹੈ ਉਹ ਤੋਂ ਪਰਦਾ ਫਾਸ਼ੀਏ ਦੇ ਵਿੱਚ ਹੋਇਆ ਇਹਦੇ ਵਿੱਚ ਇੱਕ ਹੋਰ ਬੰਦਾ ਇਨਵੋਲਡ ਹੈ ਕਿ ਹੋਤੋ ਅਚੋਮੀ ਨਾਮ ਦਾ ਬੰਦਾ ਹੈ ਇਹ ਨਾਗਾਲੈਂਡ ਦੀਮਾਪੁਰ ਦਾ ਰਹਿਣ ਵਾਲਾ ਹੈ ਜਿਹੜਾ ਉੱਥੇ ਸਾਰੇ ਨਾਰਥ-ਈਸਟ ਨੈਟਵਰਕ ਨੂੰ ਮੈਨੇਜ ਕਰਦਾ ਇਹਦਾ ਹੀ ਇਹ ਅੱਗੇ ਜਿਹੜਾ ਚੋਰੀ ਕਰਨ ਵਾਲਾ ਇਹਦਾ ਜਿਹੜਾ ਵਿੰਗ ਸੀਗਾ ਉਹ ਚ ਇਹ ਅਮਿਤ ਜਿਹੜਾ ਹੈਗਾ ਉਹਨੂੰ ਮੈਨੇਜ ਕਰਦਾ ਸੀਗਾ ਤੇ ਪੂਰੇ ਇੰਡੀਆ ਦੇ ਵਿੱਚੋਂ ਹੀ ਇਹ ਕਾਰਨ ਜਿਹੜੀਆਂ ਚੋਰੀ ਹੋਈਆਂ ਜਿਹੜੀਆਂ ਅੱਗੇ ਜਾ ਕੇ ਉੱਥੇ ਨਾਰਥ-ਈਸਟ ਸਪਲਾਈ ਕਰਦੇ ਸੀਗੇ ਇਹ ਜਿਹੜੇ ਸਾਨੂੰ ਉਹ ਵੀ ਆਇਡੈਂਟੀਫਾਈ ਹੋ ਗਏ ਨੇ ਇਹਦੇ ਵਿੱਚ ਜਿਹੜੇ ਗੱਡੀ ਨੰਬਰ ਚੈਸੀਜ਼ ਜਿਹੜਾ ਚੈਸੀ ਨੰਬਰ ਹੈ ਇੰਜਨ ਨੰਬਰ ਜਿਹੜੇ ਪੰਚ ਕਰਦੇ ਸੀ ਉਹ ਵੀ ਸਾਡੇ ਆਇਡੈਂਟੀਫਾਈਡ ਨੇ ਉਹਨਾਂ ਨੂੰ ਵੀ ਅਸੀਂ ਕੇਸ ਨਾਮਿਨੇਟ ਕਰ ਰਹੇ ਹਾਂ ਮੈਂ ਹਜੇ ਡਿਟੇਲ ਸ਼ੇਅਰ ਨਹੀਂ ਕਰ ਰਹੇ ਕਿਉਂਕਿ ਸਾਡੇ ਆਨਗoing ਆਪਰੇਸ਼ਨ ਹੋ ਰਹੇ ਨੇ ਮੈਰਟ ਮੈਰਟ ਬੌਜਾਟਰ ਮੁਸਲਿਮ ਗਾਇਵਰ ਦੇ ਆਲਸੋ ਰੈਕ੍ਰਿਟਡ ਫਰਮ ਮੈਰਟ ਡੂਇੰਗ ਦ ਸੇਮ ਥਿੰਗ ਨਹੀਂ ਇਹ ਡਿਫਰੈਂਟ ਡਿਫਰੈਂਟ ਮਾਡਲ ਹੈ ਸਰ ਫਰਸਟ ਸਰ ਇਹ ਪਹਿਲਾਂ ਵੀ ਫੜੇ ਗਏ ਸੀ ਜਿਨ੍ਹਾਂ ਤੁਸੀਂ ਦੱਸਿਆ ਕਿਤੇ ਕਿਤੇ ਮਾਮਲੇ ਦਰਜ ਨੇ ਜਿਨ੍ਹਾਂ ਦੇ ਜਿਹੜੇ ਮਾਸਟਰਮਾਈਂਡ ਹੀ ਨੇ ਇਹ ਜਿਹੜਾ ਚੋਰੀ ਵਾਲੇ ਮਾਸਟਰਮਾਈਂਡ ਜਿਹੜੇ ਹੈਗੇ ਇਹਦੇ ਵਿੱਚ ਇਹ ਹੈ ਜਿਹੜਾ ਅਮਿਤ ਕੁਮਾਰ ਜੀ ਮੈਂ ਦੱਸਿਆ ਜੜਾ ਇਹ ਜਿਹੜੇ ਹੈਗੇ ਪੂਰੇ ਇੰਡੀਆ ਦੇ ਵਿੱਚ ਇਹ ਮਾਮਲੇ ਦਰਜ ਹੈ ਮжоਰਿਟੀ ਜਿਹੜੇ ਸਾਨੂੰ ਹੇਠਿਕਰ ਪਤਾ ਲੱਗਿਆ ਨਾਰਥ ਇੰਡੀਆ ਦੇ ਪਤਾ ਲੱਗਿਆ ਤਾਂ ਤੁਸੀਂ ਇਹ ਕਹਿੰਦੇ ਸਾਰੇ ਨਾਰਥ ਇੰਡੀਅਨ ਸਟੇਟਸ ਦੇ ਵਿੱਚ ਕਾਫੀ ਜਿਹੜੀ ਹੈ ਚੋਰੀ ਦੀਆਂ ਗੱਡੀਆਂ ਦੇ ਵਿੱਚ ਅੱਗੇ ਅੱਗੇ ਚੋਰੀ ਦੀਆਂ ਗੱਡੀਆਂ ਇਹਨਾਂ ਕੋਲ ਪਹੁੰਚ ਜਾਂਦੀਆਂ ਸੀਗੇ ਤੇ ਟੋਟਲ ਲਾਸ ਜਿਹੜੀ ਗੱਡੀ ਦਾ ਨੰਬਰ ਲਾਣ ਵਾਲਾ ਕੰਮ ਇਹ ਵਾਜਨਰ ਰੀਜ ਰੋਵਰ ਵੀ ਗੱਡੀਆਂ ਨੇ ਨਿਸ਼ਟਾ ਨੇ ਇਹ ਹਾਈ ਟੈਕ ਗੱਡੀਆਂ ਨਹੀਂ ਲੇਕਿਨ ਇਹਨੂੰ ਚੋਰੀ ਕਿਸ ਤਰ੍ਹਾਂ ਕਰਦੇ ਸੀ ਕੋਈ ਕੋਈ ਨਾ ਕੋਈ ਕੋਈ ਇਕੁਪਮੈਂਟ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਆਉਦੀ ਸੀ ਨਹੀਂ ਇਹ ਹਜੇ ਇਹਨਾਂ ਦੇ ਅੱਗੇ ਚੋਰੀ ਵਾਲੇ ਬੰਦੇ ਅਲੱਗ ਹੈ ਇਹ ਤਾਂ ਬੇਸਿਕਲੀ ਜੇ ਆਪਾਂ ਕਹਿੰਦੇ ਨਾ ਬਿਗ ਫਿਸ਼ ਓਕੇ ਇਹ ਚੋਰੀ ਕਰਨ ਦੀ ਗੱਡੀ ਚੋਰੀ ਹੋਣ ਤੋਂ ਬਾਅਦ ਜਿੱਥੇ ਜਾਂਦੀ ਹੈ ਜਿਵੇਂ ਆਪਾਂ ਕਹਿੰਦੇ ਜਾਂਦੀ ਕਿੱਥੇ ਸੀ ਚੋਰੀ ਇਹਨਾਂ ਕੋਲ ਜਾਂਦੀ ਸੀ ਗੱਡੀ ਸੋ ਚੋਰੀ ਕਰਨ ਵਾਲੇ ਹੋਰ ਹੈ ਚੋਰੀ ਕਰਨ ਵਾਲੇ ਤਾਂ ਅੱਗੇ ਲੋਕਲ ਬੰਦੇ ਜਿਹੜੇ ਅੱਗੇ ਇਹਨਾਂ ਨੂੰ ਵੇਚਦੇ ਸੀ ਗੱਡੀਆਂ ਜਿਹੜੇ ਇਹ ਗੱਡੀਆਂ ਲੈ ਕੇ ਉਸ ਤੋਂ ਬਾਅਦ ਉਹਨਾਂ ਦਾ ਨੰਬਰ ਤੇ ਜੋ ਮੈਂ ਦੱਸਿਆ ਉਹ ਇੰਜਨ ਨੰਬਰ ਚੈਸੀ ਨੰਬਰ ਪੰਜ ਕਰਦੇ ਸੀ ਸਾਰਾ ਸਰ ਟੈਂਪਰ ਕਰਕੇ ਗੱਡੀਆਂ ਦਾ ਟੈਂਪਰ ਕਰਕੇ ਸਰ ਸਰ ਲਾਸ ਗੱਡੀਆਂ ਦਾ ਜ਼ਿਕਰ ਇਹ ਤੇ ਹੋਇਆ ਕਿ ਇਹਨਾਂ ਦੀ ਕੋਈ ਇਦਾਂ ਮਤਲਬ ਇਹਨਾਂ ਦੀ ਗੈਰੇਜ ਵਿੱਚ ਗੱਡੀਆਂ ਆਉਂਦੀਆਂ ਸੀ ਕਿ ਆਫ ਇਹਨਾਂ ਕੋਈ ਗੈਰੇਜਿਸ ਦਾ ਟਾਈਪ ਸੀ ਕਿ ਜਿਹੜੇ ਟੋਟਲ ਲਾਸ ਗੱਡੀਆਂ ਦੀ ਡਿਟੇਲ ਦੇ ਵਿੱਚ ਕਾਪੀ ਸੀ ਕਿ ਟੋਟਲ ਲਾਸ ਗੱਡੀਆਂ ਦੀ ਡਿਟੇਲ ਤਾਂ ਰੂਟੀਨਲੀ ਹੀ ਅਵੇਲੇਬਲ ਹੁੰਦੀ ਹੈ ਤੇ ਇਹਨਾਂ ਦਾ ਕੋਈ ਗੈਰੇਜ ਨਹੀਂ ਸੀ ਸਪੈਸੀਫਿਕਲੀ ਇੰਸ਼ੋਰੈਂਸ ਕੰਪਨੀਆਂਜ਼ ਆ ਰਹੀਆਂ ਡਿਪਲੇਅਰ ਇੰਸ਼ੋਰੈਂਸ ਨਹੀਂ ਹਜੇ ਤੱਕ ਕਰ ਨਹੀਂ ਆਇ ਇਹ ਮੇਨਲੀ ਜਿਹੜਾ ਨਾਰਥ-ਈਸਟ ਦੇ ਨਾਲ ਆਪਣੇ ਕੰਟਰੀਜ਼ ਲੱਗਦੀ ਹੈ ਮੇਨਲੀ ਸਾਨੂੰ ਮੈਨ ਮਾਰਦਾ ਇਸ ਟਾਈਮ ਤੇ ਜਿਹੜਾ ਹੈ ਪਤਾ ਲੱਗਿਆ ਜਿੱਥੇ ਕਿ ਗੱਡੀਆਂ ਕਾਫੀ ਇਹਨਾਂ ਨੇ ਸਪਲਾਈ ਕੀਤੀ। ਸਿੱਧੀਆਂ ਕਿੰਨੀਆਂ ਕਿ ਟ੍ਰੇਸ ਹੋਈਆਂ ਹੋਰ ਕੋਈ ਆਈਡੀਆ ਲੈਂਸਨ? ਇਹ ਸਾਡੀਆਂ ਟੋਟਲ 400 ਤੋਂ ਉੱਪਰ ਗੱਡੀਆਂ ਬਣ ਚੁੱਕੀਆਂ ਨੇ ਜਿਹੜੀਆਂ ਇਹਨਾਂ ਨੇ ਚੋਰੀ ਕਰਕੇ ਅੱਗੇ ਇਸ ਤਰੀਕੇ ਨਾਲ ਇਸ ਮੋਟਰ ਸਪਰਿੰਡੀ ਨਾਲ ਲੱਗੇ ਵੇਚੀਆਂ ਨੇ ਤੇ ਸਾਨੂੰ ਕਰੀਬ 77 ਦੇ ਆਸ-ਪਾਸ ਗੱਡੀਆਂ ਜਿਹੜੀਆਂ ਇਹ ਚ ਟ੍ਰੇਸ ਹੋ ਚੁੱਕੀਆਂ ਨੇ ਕਿ ਜਿਹੜੇ ਇਹ ਕਿਵੇਂ ਕਿਦਾਂ ਕਰਦੇ ਸਰ ਕਿਉਂਕਿ ਸਿੱਧੀਆਂ ਮਤਲਬ OLX ਤੇ ਪਾਉਂਦੇ ਸੀ ਜਾਂ ਉਹ ਮਤਲਬ ਉਹ ਮ तरीके ਸੀ ਕਿ ਤਾਂ ਸੇਮ ਨੰਬਰ ਘੱਡੀ ਅੱਗੇ ਨਾਰਥ-ਈਸਟ ਵੇਜ ਦੇ ਹੁੰਦੇ ਸੀਗੇ ਜਾਂ ਫਿਰ ਉਹ ਤੇ ਐਨਓਸੀ ਕਟਾ ਕੇ ਜਿਵੇਂ ਆਪਾਂ ਸਟੇਟ ਟੂ ਸਟੇਟ ਚੇਂਜ ਕਰਦੇ ਹੁੰਦੇ ਹੁੰਨੇ ਉਸ ਹਿਸਾਬ ਨਾਲ ਕਰਦੇ ਸੀ ਇਹ ਜਿਹੜਾ ਬੰਦਾ ਮੈਂ ਦੱਸਿਆ ਖੇਹਰ ਤੋਂ ਚੋਮੀ ਜਿਹੜਾ ਹੈਗਾ ਇਹ ਬੰਦਾ ਇਹਦੇ ਥਰੂ ਵਿੱਚ ਵੇਚਦੇ ਸੀ ਹੁਣ ਜਦੋਂ ਇਹਦੀ ਅਰੈਸਟ ਹੋ ਗਈ ਉਹ ਤੋਂ ਬਾਅਦ ਸਾਰੀ ਚੀਜ਼ਾਂ ਕਲੀਅਰ ਹੋਣਗੀ ਕਿਹਦਾ ਅਪਲੀਕੇਸ਼ਨ ਜਾਰੀ ਹੈ ਤੇ ਇਹਦੇ ਸੇ ਰੇਡ ਸਾਡੀਆਂ ਚੱਲ ਰਹੀਆਂ ਨੇ ਇਨਵੋਲਵਮੈਂਟ ਆਫ ਦ ਗਵਰਨਮੈਂਟ ਆਫ ਕਿਸੇ ਗਵਰਨਮੈਂਟ ਅਫੀਸ਼ਲ ਦੀ ਕੋਈ ਇਨਵੋਲਵਮੈਂਟ ਹੋਵੇ ਜਿਹੜੇ ਇਹਨਾਂ ਦੀ ਹੈਲਪ ਕਰਦੇ ਸੀਗੇ ਗੱਡੀਆਂ ਦੇ ਟ੍ਰਾਂਸਫਰ ਕਰਾਉਣ ਦੇ ਵਿੱਚ ਜਾਂ ਫਿਰ ਕੋਈ ਐਮਓਸੀਸ ਗੱਡੀਆਂ ਜਿਹੜੀਆਂ ਨੇ ਉਸ ਦੇ ਵਿੱਚ ਕੋਈ ਅਫੀਸ਼ਲ ਨਹੀਂ ਇਹਦੇ ਵਿੱਚ ਹਜੇ ਤੱਕ ਜੋ ਇਹਨਾਂ ਦਾ ਮੋਡਸ ਆਪਰੇਂਡੀਆ ਹੈ ਉਹਦੇ ਵਿੱਚ ਗਵਰਨਮੈਂਟ ਦੀ ਕਿਸੇ ਅਫੀਸ਼ਲ ਦੀ ਇਨਵੋਲਵਮੈਂਟ ਨਹੀਂ ਲੱਗਦੀ ਹੈ ਪਰ ਫਿਰ ਵੀ ਡਿਊ ਇਕ ਕਿਸ ਤਰ੍ਹਾਂ ਲੈਂਦੇ ਸੀ ਕਿਹਦੇ ਨਾਲ ਸੰਪਰਕ ਸੀਗਾ ਇਹ ਵੀ ਕੋਈ ਕੰਪਨੀ ਦੇ ਨਾਲ ਕੋਈ ਸੰਪਰਕ ਜਾਂ ਲੋਕਲ ਇਨਵੋਲਵਮੈਂਟ ਕੋਈ ਸਾਹਮਣੇ ਆਈ ਨਹੀਂ ਇਹ ਤਾਂ ਜਿੱਥੇ ਵੀ ਟੋ ਕੋਈ ਟੋਟਲ लॉस ਗੱਡੀ ਹੁੰਦੀ ਹੈ ਉੱਥੇ ਉਹਨਾਂ ਨਾਲ ਤਾਲਮੇਲ ਕਰਕੇ ਉਹਨੂੰ ਖਰੀਦ ਲੈਂਦੇ ਸੀ ਤਾਂ ਇਹ ਕੋਈ ਐਸਏਚ ਕੋਈ ਇਹਨਾਂ ਦਾ ਗੈਰੇਜ ਵਾਲਾ ਜਾਂ ਫਿਰ ਕੋਈ ਕੰਪਨੀ ਦੇ ਨਾਲ ਇਨਵੋਲਵਮੈਂਟ ਡਾਇਰੈਕਟਲੀ ਨਹੀਂ ਸੀ ਜਿੱਥੇ ਵੀ ਵੇਲੇ ਅਵੇਲੇਬਲ ਹੁੰਦੀ ਸੀ ਇਹਨੂੰ ਲੈ ਲੈਂਦੇ ਸੀ ਹਰ ਤਾਂ ਕੋਈ ਸਕ੍ਰੈਪ ਡੀਲਰ ਹੋਵੇ ਜਾਂ ਕਿਸੇ ਵੀ ਤਰੀਕੇ ਨਾਲ ਉਹਨਾਂ ਦੇ ਵਿੱਚ ਲੈਣੇ ਟੱਚ ਸੀਗੇ ਇਹ ਸਾਰਿਆਂ ਨਾਲ ਹੀ ਟੱਚ ਦੇ ਵਿੱਚ ਸੀ ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਹ ਸਪੈਸਿਫਿਕ ਆਹੀ ਬੰਦਾ ਸੀਗਾ ਕਿ ਐ ਉਹ ਵੀ ਜਿਹੜੇ ਬੰਦੇ ਨੇ ਇਹਨਾਂ ਦੇ ਡੈਡੀਕੇਟਿਡ ਸਾਹਮਣੇ ਆ ਲਈਏ ਤਾਂ ਉਹਨਾਂ ਦੇ ਖਿਲਾਫ ਵੀ ਕਰਦੇ ਨੇ ਕਿ ਸਰ ਗੱਡੀ ਦਾ ਰੇਟ ਕੀ ਲੱਗਦੇ ਸੀ ਹੁਣ ਤੱਕ ਦੇ ਇਨਵੈਸਟੀਗੇਸ਼ਨ ਵਿੱਚ ਕੁਝ ਆਇਆ ਕਿ ਗੱਡੀ ਦਾ ਰੇਟ ਜਿਹੜਾ ਹੈ ਜਿਹੜਾ ਮਾਰਕੀਟ 'ਚ ਵੇਚਦੀ ਸੀ ਬੇਸਿਕਲੀ ਸਾਰੇ ਚੋਰੀ ਪਹਿਲਾਂ ਗੱਡੀ ਗਰੀਤ ਕੇ ਦੈਨ ਉਸੇ ਮਾਡਲ ਦੀ ਚੋਰੀ ਕਰਦੇ ਸੀ ਨਹੀਂ ਟੋਟਲ ਉਸ ਗੱਡੀ ਕੀ ਸੀ ਸੇਮ ਮਾਡਲ ਦੀ ਸੇਮ ਗੱਡੀ ਬਤਨ ਜਿਹਾ ਵਾਈਟ ਕਲਰ ਫੋਰਚੂਨਰ ਵਾਈਟ ਕਲਰ ਸੇਮ ਉਹੀ ਮਾਡਲ ਫਿਰ ਉਹੀ ਗੱਡੀ ਚੋਰੀ ਦੀ ਡਿਮਾਂਡ ਕਰਦੇ ਸੀ ਕਿ ਸਾਨੂੰ ਜਿਹੜੀ ਆਹੀ ਚੋਰੀ ਦੀ ਆਹੀ ਗੱਡੀ ਚਾਹੀਦੀ ਹੈ ਉਹ ਸੇਮ ਮਾਡਲ ਤਾਂ ਕਿ ਟੈਂਪਰ ਕਰਕੇ ਟੈਂਪਰ ਕਰਕੇ ਟੋਟਲ लॉस ਗੱਡੀ ਦਾ ਉਹਦੀ ਆਰਸੀ ਸ਼ੋਅ ਕਰਦੇ ਹਾਂ ਜੱਗੜੀ ਇਹਨਾਂ ਨੇ ਖਰੀਦੀ ਹੁੰਦੀ ਸੀ ਟੋਟਲ लॉस ਉਹਨਾਂ ਦੇ ਤੇ ਸਰ ਬੜਾ ਫਿਰ ਤਾਂ ਮੁਸ਼ਕਿਲ ਹੋ ਜੇ ਇੱਕ ਬਾਈ ਚਾਂਸ ਕਿਸੇ ਸੈਕੰਡ ਪਰਸਨ ਦੀ ਗੱਡੀ ਚੋਰੀ ਹੋਈ ਹੈ ਤਾਂ ਉਹਨੂੰ ਫਿਰ ਜਿੱਦਾਂ ਪਤਾ ਚੱਲੂਗਾ ਕਿ ਇਹ ਜਿਹੜਾ ਟੈਂਪਰ ਵਾਲਾ ਚੀਜ਼ ਆ ਉਹ ਵੈਰੀਫਾਈ ਹੋਈ ਸਕਦੀ ਹੈ ਤਹੀਂ ਟ੍ਰੇਸ ਹੋਇਆ ਨਾ ਇਹ ਜਿਹੜਾ ਬੰਦਾ ਸਾਡੇ ਕੋਲ ਜਿਹੜਾ ਫੜਿਆ ਗਿਆ ਗਏਂਗੇ ਇਹ ਮੁਹੱਲੇ ਦੇ ਵਿੱਚ ਮੁਹੱਲੀ ਦਾ ਪਰਚੇਜ਼ਰ ਸੀਗਾ ਜਿਹਨੂੰ ਇਹ ਗੱਡੀ ਵੇਚਣਾ ਚਾਹੁੰਦੇ ਸੀਗੇ ਉਹਨੂੰ ਸ਼ੱਕ ਪਿਆ ਉਹਨੇ ਸਾਨੂੰ ਰਿਪੋਰਟ ਕੀਤੀ ਜਿੱਥੋਂ ਇਹ ਗੱਲ ਸਾਰੀ ਨਿਕਲੀ ਤੇ ਪਹਿਲਾਂ ਵੀ ਸਰ ਮੌਲੀ ਦੇ ਵਿੱਚ ਗੱਡੀ ਇਹਨਾਂ ਨੇ ਵੇਚੀ ਕੋਈ ਇਨਵਿਸਟਿਗੇਸ਼ਨ ਨਹੀਂ ਹਜੇ ਤੱਕ ਨਹੀਂ ਆਈ ਮੋਸਟਲੀ ਗੱਡੀਆਂ ਜਿਵੇਂ ਕਿ ਦੱਸਿਆ ਨਾਰਥ-ਈਸਟ ਜਾਂਦੇ ਸੀ ਇਹ ਚ ਬਰਬਨ ਡੈਫੀਨਿਟਲੀ ਇੱਥੇ ਵੀ ਲੋਕਲ ਵੀ ਵੇਚਦੇ ਸੀ ਕੁਝ ਤੇ ਹੋਰੋਂ ਦੰਬੇ ਜਾਂ ਲੂਟ ਕੇ ਜਾਂਦੇ ਸੀ ਮੋਸਟਲੀ ਗੱਡੀ ਚੋਰੀ ਕੋਈ ਸਰ ਇੰਸ਼ੋਰੈਂਸ ਕੰਪਨੀ ਦਾ ਜਾਂ ਇੰਸ਼ੋਰੈਂਸ ਦਾ ਵੀ ਕੋਈ ਕਰਾਇਮ ਨਹੀਂ ਅਭੀ ਅਭੀ ਤੱਕ ਅਭੀ ਤੱਕ ਐਸਾ ਕੋਈ ਡਾਇਰੈਕਟ ਮਤਲਬ ਇਨਵੋਲਵਮੈਂਟ ਇਨਕੇ ਸਾਥ ਇਨਵੋਲਵਮੈਂਟ ਨਹੀਂ ਆਈ ਹੈ ਸਰ 4-5 ਸਾਲ ਪਹਿਲਾਂ ਪੁਲਿਸ ਕੋ ਫੜਿਆ ਦੂਸਰਾ ਬੰਦਾ ਕਿੱਥੋਂ ਦਾ ਦੂਸਰਾ ਬੰਦਾ ਇਹ ਤਾਂ ਮਹਾਲੀ ਸੋਆਣੇ ਤੋਂ 4-5 ਸਾਲ ਪਹਿਲਾਂ ਚੰਡੀਗੜ੍ਹ ਪੁਲਿਸ ਨੇ ਵੀ ਕਿਤੇ ਇਹ ਉਹੀ ਗਰੋ ਹੈ ਜਾਂ ਫਿਰ ਇਹ ਦੂਜਾ ਗਰੋ ਹੈ ਨਹੀਂ ਇਹ ਡਿਫਰੈਂਟ ਹੈ ਇਹ ਤਾਂ 10-15 ਸਾਲ ਤੋਂ ਐਕਟਿਵ ਹੈ ਨਹੀਂ ਫੇਰ ਜਿਹੜੇ ਹੈਗੇ ਹੈ ਮਦੇਜ ਜਿਹੜਾ ਨਾਰਥ-ਈਸਟ ਵਾਲਾ ਜਿਹੜੇ ਬੰਦੇ ਆ ਇਹ ਇਹ ਪਿਛਲੇ 10 ਤੋਂ ਉੱਪਰ ਸਾਲਾਂ ਤੋਂ ਐਸ ਲਈ ਤਹੀ ਗੱਡੀਆਂ ਦਾ ਨੰਬਰ ਇੰਨਾ ਆਈ ਸਰ ਹਜੇ ਤਾਂ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਨਹੀਂ ਆਈ ਹੈ ਫਿਲਹਾਲ ਹਜੇ ਨਹੀਂ ਸਰ ਡੀਲਰ ਨੇ ਡਿਸਕਵਰਸ ਦਾ ਉਨੀ ਕੀ ਸ਼ੱਕ ਪਿਆ ਦੋ ਵਾਰੀ ਵੀ ਮਤਲਬ ਕੀ ਆ ਡੈਂਟੀਫਾਈ ਉਹਨੇ ਕਿ ਤਸਵੀਰ ਪਾਤੀ ਮਤਲਬ ਪਬਲਿਕ ਨੂੰ ਵੀ ਅਵੇਅਰ ਰਾਈ ਕੋਈ ਕਹਿੰਦਾ ਡਾਇਰੈਕਟ ਵੇਚ ਜਾਂਦੇ ਆ ਉਹਨੂੰ ਕੋਈ ਰੇਟ ਦਾ ਸ਼ੱਕ ਪਿਆ ਕਿ ਉਹਨੂੰ ਵੀ ਹਾਂ ਵੀ ਕਿ ਸਡਨਲੀ ਉਹ ਰੇਟ ਐਕਸ ਮੰਗਿਆ ਤੇ ਐਕਸ ਤੋਂ ਸਡਨਲੀ ਉਹ ਬਹੁਤ ਘਟਾ ਲਿਆ ਰੇਟ ਦਾ ਉਸ ਕਰਕੇ ਉਹਨੂੰ ਸ਼ੱਕ ਜਾ ਪਿਆ ਕਿ ਗੱਡੀ ਹੈਗੀ ਆ ਜਦੋਂ ਉਹ ਇੰਜਨ ਨੰਬਰ ਤੇ ਚੈਸੀ ਨੰਬਰ ਵਗੈਰਾ ਚੈੱਕ ਕੀਤਾ ਹੋਣਾ ਤਾਂ ਉਹ ਦੇਖਣ ਜਦੋਂ ਜਿੰਨਾ ਮਰਜ਼ੀ ਤੁਸੀਂ ਟੈਂਪਰ ਕਰ ਲਓ ਅਲਟੀਮੇਟਲੀ ਉਹਦੇ ਤੁਹਾਨੂੰ ਨਿਸ਼ਾਨ ਇਮਪ੍ਰਿੰਟਸ ਦੇਖੀ ਜਾਂਦੇ ਆ ਜਿਦਾਂ ਦਾ ਸਿਸਟਮ ਥ੍ਰੀ ਫੈਬ੍ਰੀਕੇਟਰ ਦਾ ਫਰਕ ਪੈਂਦਾ